ਗੁਰਮਤਿ ਹੈ, ਇਹ ਸਾਨੂੰ ਜੀਵਨ ਉਸ ਨੂੰ ਦਰਸਾਉਂਦੀ ਹੈ ਜਦੋਂ ਅਸੀਂ ਗੁਰੂ ਵਾਲੇ ਬਣ ਜਾਂਦੇ ਹਾਂ। ਉਸ ਤੋਂ ਬਿਨਾਂ ਜਿਹੜਾ ਜੀਵਨ ਹੈ ਉਹ ਪਸ਼ੂਆਂ ਤੋਂ ਵੀ, ਪ੍ਰੇਤਾਂ ਤੋਂ ਵੀ ਉਹ ਭੈੜਾ ਗਿਣਿਆ ਗਿਆ ਹੈ। ਪਸ਼ੂ ਵੀ ਮਨਮੁਖ ਨਾਲੋਂ ਚੰਗੇ ਹੁੰਦੇ ਨੇ। ਉਹ ਖਲ ਖਾਂਦੇ ਨੇ, ਘਾਹ ਫੂਸ ਖਾਂਦੇ ਨੇ ਤੇ ਅੰਮ੍ਰਿਤ ਵਰਗਾ ਦੁੱਧ ਪੈਦਾ ਕਰਦੇ ਨੇ। ਮਨਮੁਖ ਜਿਉਂਦੇ ਜੀ ਵੀ ਦੁਖੀ ਰਹਿੰਦਾ ਹੈ, ਪਰਿਵਾਰ ਵਿੱਚ ਕਲੇਸ਼ ਦਾ ਕਾਰਨ ਬਣਦਾ ਹੈ। ਸਰੀਰ ਛੱਡਣ ਤੋਂ ਬਾਅਦ ਉਸ ਦੀ ਹੱਡ ਚੰਮ ਕੰਮ ਨਹੀਂ ਆਉਂਦਾ। ਉਸ ਨੂੰ ਇੱਕ ਰਾਤ ਵੀ ਕੋਈ ਰੱਖਣ ਵਾਸਤੇ ਤਿਆਰ ਨਹੀਂ ਹੈ।